ਮਾਮਲਾ ਗੁਰਦਾਸਪੁਰ ਦੇ ਕਸਬਾ ਕੁਮਾਨ ਤੋਂ ਸਾਹਮਣੇ ਆਇਆ ਜਿੱਥੇ ਇੱਕ ਕਾਰ 'ਚ ਸਵਾਰ ਹੋ ਕੇ ਤਿੰਨ ਲੋਕ ਆਉਂਦੇ ਹਨ ਕਾਰ ਬਾਜ਼ਾਰ 'ਚ ਖੜੀ ਕਰਕੇ ਕਸਬੇ ਦੀ ਇੱਕ ਗਲੀ 'ਚ ਕੁਲਵਿੰਦਰ ਸਿੰਘ ਦੇ ਘਰ ਜਾਂਦੇ ਹਨ ਜਿੱਥੇ ਕੁਲਵਿੰਦਰ ਸਿੰਘ ਦੀ ਮਾਤਾ ਘਰੇ ਇਕੱਲੇ ਹੁੰਦੇ ਹਨ ਅਤੇ ਇਹ ਤਿੰਨੋਂ ਠੱਗ ਆਪਣੇ ਆਪ ਨੂੰ ਪਿੰਗਲਵਾੜੇ ਦੇ ਸੇਵਕ ਦੱਸ ਕੇ ਪੁਰਾਣੇ ਕੱਪੜੇ ਅਤੇ ਦਾਨ ਮੰਗਦੇ ਹਨ ਮਾਤਾ ਜੀ ਕੋਲ ਕੁਝ ਸਮਾਨ ਲੈਣ ਲਈ ਕਮਰੇ ਅੰਦਰ ਗਏ ਤਾਂ ਉਕਤ ਵਿਅਕਤੀ ਵੀ ਉਹਨਾਂ ਦੇ ਪਿੱਛੇ ਜਾ ਕੇ ਮਾਤਾ ਜੀ ਨੂੰ ਕੁਝ ਸੁngਾ ਕੇ ਬੇਹੋਸ਼ ਕਰ ਦਿੰਦੇ ਹਨ ਅਤੇ ਘਰ ਅੰਦਰ ਪਏ 33000 ਦੀ ਨਗਦੀ ਤੇ ਕੁਝ ਸਮਾਨ ਲੈ ਕੇ ਫਰਾਰ ਹੋ ਜਾਂਦੇ ਹਨ ਇਹਨਾਂ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ ਦਸਾਂ ਲਗ 11 ਵਜੇ ਦਾ ਟਾਈਮ ਆ ਘਰੇ ਆਏ ਹੀ ਅੰਮ੍ਰਿਤਸਰ ਤੋਂ ਪਿੰਗਲਵਾੜੇ ਕਹਿੰਦੇ ਅਸੀਂ ਆਏ ਸੇਵਾਦਾਰ ਤੇ ਸਾਨੂੰ ਕੱਪੜੇ ਦਿਓ ਪੁਰਾਣੇ ਠੀਕ ਹੈ ਜੀ ਤੇ ਮਾਤਾ ਜੀ ਇਕੱਲੇ ਹੀ ਘਰੇ ਤੇ ਉਹਨਾਂ ਨੂੰ ਕਿਹਾ ਵੀ ਕੱਪੜੇ ਦਿਓ ਮੰਮੀ ਕਹਿੰਦੇ ਚਲੋ ਮੈਂ ਦੇਖਦੇ ਆਂ ਕੱਪੜੇ ਉਹ ਕੱਪੜੇ ਅੰਦਰ ਦੇਖਣਗੇ ਮਗਰ ਇਹ ਉਹ ਆ ਗਏ ਆ ਉਹਨਾਂ ਨੇ ਕੋਈ ਚੀਜ਼ ਸੰਘਾਈ ਆ ਤੇ ਮਾਤਾ ਜੀ ਬੇਹੋਸ਼ ਹੋ ਗਏ ਆ ਕਿ ਨਾ ਲੋਬੀ ਦੇ ਵਿੱਚ ਫਰਿੱਜ ਪਈ ਨਹੀਂ ਉੱਤੇ ਰੱਖਿਆ ਸੀ 33000 ਰੁਪਇਆ ਜੀ ਤੇ ਉਹ ਚੁੱਕ ਕੇ ਫਰਾਰ ਹੋ ਗਏ ਆ ਸੀਸੀਟੀਵੀ ਕੈਮਰੇ ਚ ਆਇਆ ਗੱਡੀ ਵੀ ਉਹਨਾਂ ਦੀ ਆਈ ਆ ਗੱਡੀ ਦਾ ਨੰਬਰ ਵੀ ਆਇਆ ਤੇ ਆਪਣੀ ਸ਼ਕਲਾਂ ਵੀ ਆਈਆਂ ਉਹ ਤਿੰਨ ਜਾਣੇ ਸੀ ਆਏ ਹਾਂਜੀ ਕੰਪਲੀਟ ਕੀਤੀ ਹੈ ਜੀ ਦਸਤਾਵਜ਼ ਦਿੱਤੀ ਹੈ ਜੀ ਤੇ ਕਾਰਵਾਈ ਚਾਪਤੀ ਬੇਚਨੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ